ਯੂ ਸਾਹਿਬ ਇਹ ਕਾਦੀ ਬਿਲਡਿੰਗ ਬਣਾ ਰਹੇ ਨੇ ਮੈਨੂੰ ਨਿਦਖਸ਼ਾ ਪਤਾ ਤੇ ਇਹਦੇ ਵਾਇਲੇਸ਼ਨ ਹੈ ਜੀ ਇਸ ਟਾਈਮ ਵਾਇਲੇਸ਼ਨ ਹੈ ਹਾਂਜੀ ਵਾਇਲੇਸ਼ਨ 30 ਫੁੱਟ ਕਿ ਛੱਡਣਾ ਚਾਹੀਦਾ 30 ਫੁੱਟ ਨਹੀਂ ਛੱਡਿਆ ਹਾਂਜੀ ਇਹਦੇ ਨਾਲ ਵਾਲੀ ਕਰਵਾਈ ਸੀ ਇਹਦੀ ਕੰਪਲੇਂਟ ਆ ਰਹੀ ਸੀ ਵੀ ਉਹ ਤੋਂ ਹੀ 50 ਮੀਟਰ ਦੂਰ ਜਿਹੜੀ ਇਹ ਇਹ ਸ਼ੋਰੂਮ ਬਣਾ ਰਹੇ ਹਾਂਜੀ ਹਾਂਜੀ ਹੁਣ ਤੁਸੀਂ ਦੇਖੋ ਵੀ ਇਹ ਸੜਕ ਤੋਂ ਕਿੰਨਾ ਨੇੜੇ ਹੈ ਅੱਜੇ ਬਣਾ ਲੈਣਗੇ ਕੱਲ ਨੂੰ ਪਬਲਿਕ ਨੂੰ ਕਿੱਥੋਂ ਤੱਕ ਤੰਗੀ ਆਉਣੀ ਹੈ ਕਿੱਥੋਂ ਤੱਕ ਟ੍ਰੈਫਿਕ ਜੈਮ ਹੋਣਾ ਇਸ ਚੀਜ਼ ਨਾਲ ਕੀ ਕੀ ਨੁਕਸਾਨ ਹੋਣੇ ਆ ਪਹਿਲੀ ਗੱਲ ਤੇ ਇਹ ਹੈ ਕਿ ਆਪਾਂ ਇਹ ਬਿਲਡਿੰਗਾਂ ਦੇਖ ਕੇ ਅੱਖਾਂ ਬੰਦ ਨਹੀਂ ਕਰਨੀਆਂ ਇਹਨੂੰ ਕਿੰਨੇ ਮਹੀਨੇ ਹੋਗੇ ਬਣਦੇ ਨੇ ਹੋਗੇ 2 ਮਹੀਨੇ ਦੇ ਕਿ ਨਹੀਂ ਹੋਗੇ 2 ਤਿੰਨ ਮਹੀਨੇ ਹੋਗੇ ਨਾ ਜ਼ਿਆਦਾ ਲੱਗਦੀ ਹੈ ਕਿਉਂਕਿ ਕਾਫੀ ਜ਼ਿਆਦਾ ਇਹਨਾਂ ਨੇ ਬਗਲ ਰੱਖਿਆ ਆਪਾਂ ਅੱਖਾਂ ਨਹੀਂ ਬੰਦ ਕਰਨੀਆਂ ਇਹਨਾਂ ਨੂੰ ਲੱਗਦਾ ਵੀ ਖੌਰੇ ਲੈ ਦੇ ਕੇ ਅਫਸਰਾਂ ਨੇ ਜਾਂ ਐਮਐਲਏ ਨੇ ਅੱਖਾਂ ਬੰਦ ਕਰ ਲੈਣੀਆਂ ਪਹਿਲਾਂ ਵਾਲੇ ਵੀ ਜਿਹੜੇ ਇੱਥੇ ਪੋਲੀਟੀਸ਼ਨ ਰਹੇ ਨੇ ਅੱਖਾਂ ਬੰਦ ਹੀ ਕਰਦੇ ਰਹੇ ਪਰ ਇਹ ਗੱਲ ਇਹਨਾਂ ਨੂੰ ਹੁਣ ਸਮਝ ਆ ਜਾਣੀ ਚਾਹੀਦੀ ਹੈ ਕਿ ਉਹ ਕੰਮ ਬੰਦ ਹੋ ਗਿਆ ਜਿੱਥੇ ਪਬਲਿਕ ਦਾ ਨੁਕਸਾਨ ਹੋਊਗੀ ਤੁਸੀਂ ਪਬਲਿਕ ਦੀ ਜਗ੍ਹਾ ਨੂੰ ਦਬੋਂਗੇ ਜੋ ਨਕਸ਼ਾ ਪਾਸ ਹੋਇਆ ਉਹ ਬਣਾਓ ਨਾ ਫਰਜ਼ ਦੇ ਸਭੇ ਪਹਿਲਾਂ ਵੀ ਦੱਸਿਆ ਸੀ ਵੀ ਜੀਸੀਬੀ ਮੈਂ ਨਾਲ ਹੀ ਰੱਖੀ ਹੋਈ ਹੈ ਜਿੱਥੇ ਵੀ ਇਲੀਗਲ ਕੰਸਟ੍ਰਕਸ਼ਨ ਹੋਣੀ ਹੈ ਉਹ ਪਹਿਲਾਂ ਵਾਲੇ ਐਮਐਲਏ ਸੀ ਜਿਹੜੇ ਤੁਹਾਡੇ ਤੋਂ ਪੈਸੇ ਲੈਦੇ ਕੇ ਚੁੱਪ ਕਰ ਜਾਂਦੇ ਸੀ ਜਿੱਥੇ ਵੀ ਮੈਨੂੰ ਕੋਈ মিডিਆ ਵਾਲਾ ਇਨਫੋਰਮੇਸ਼ਨ ਦਿੰਦਾ ਮੈਨੂੰ ਕੋਈ ਲੋਕਲ ਬੰਦਾ ਇਨਫੋਰਮੇਸ਼ਨ ਦਿੰਦਾ ਵੀ ਇਲੀਗਲ ਕੰਸਟ੍ਰਕਸ਼ਨ ਹੋ ਰਹੀ ਹੈ ਜੀਸੀਬੀ ਨਾਲ ਦੀ ਨਾਲ ਉਹਦੇ ਤੇ ਚਲਣੀ ਹੈ ਤੇ ਤੁਸੀਂ ਕਿਸੇ ਤਰੀਕੇ ਦੀ ਢਿੱਲ ਨਹੀਂ ਛੱਡਣੀ ਇਹ ਨਾਲ ਠੀਕ ਹੈ ਮੈਂ ਅੱਖਾਂ ਨਹੀਂ ਬੰਦ ਕਰਨੀਆਂ ਦੇਖ ਕੇ ਸਖਤੀ ਰੱਖਣੀ ਹੈ ਕਿਸੇ ਦਾ ਵੀ ਕੋਈ ਨਕਸ਼ਾ ਜਿਹੜਾ ਤੁਹਾਨੂੰ ਲੱਗਦਾ ਹੈ ਕਿ ਨਕਸ਼ੇ ਤੋਂ ਬਾਹਰ ਜਾ ਕੇ ਇਹ ਕਰ ਰਹੇ ਨੇ ਉਹਦੇ ਤੇ ਸ਼ਕਤੀ ਨਾਲ ਐਕਸ਼ਨ ਲਓ ਇਹ ਤੇ ਜੀਸੀਬੀ ਲੈਂਦੀ ਹੋਈ ਆ ਹਾਂਜੀ ਸ਼ੁਰੂ ਕਰੋ ਇੱਕ ਤੇ ਇਹ ਬਿਲਡਿੰਗ ਹੈ ਦੂਜੀ ਬਿਲਡਿੰਗ ਇੱਕ ਤੀਜੀ ਬਿਲਡਿੰਗ ਹੈ ਤਿੰਨ ਬਿਲਡਿੰਗ ਅੱਜ ਅਸੀਂ ਸਾਫ਼ ਕਰ ਰਹੇ ਹਾਂ ਦੋ ਬਿਲਡਿੰਗਾਂ ਨੇ ਤਾਂ ਨਕਸ਼ਾ ਹੀ ਨਹੀਂ ਪਾਸ ਕਰਾਇਆ ਨਾ ਇੱਕ ਬਿਲਡਿੰਗ ਇਹ ਹੋ ਗਈ ਆ ਦੂਜੀਆਂ ਦੋ ਬਿਲਡਿੰਗਾਂ ਅੱਗੇ ਨੇ ਬਿਲਕੁਲ ਤੁਸੀਂ ਚਕੰਨੇ ਰਹੋ ਨਕਸ਼ਾ ਪਾਸ ਨਹੀਂ ਕਰਾਇਆ ਕੋਈ ਕੰਸਟਰਕਸ਼ਨ ਕਰ ਰਿਹਾ ਹੈ ਸਾਫ਼ ਕਰ ਦਿਓ ਹੁਣ ਜਿੱਥੇ ਕਿਤੇ ਕੋਈ ਬਣਾ ਲੈਂਦਾ ਫਿਰ ਕੰਮ ਚੱਲ ਪੈਂਦਾ ਰਹਿਣ ਲੱਗ ਜਾਂਦਾ ਉੱਥੇ ਸਾਨੂੰ ਮੁਸ਼ਕਲ ਆ ਜਾਂਦੀ ਹੈ ਮਗਰ ਸਾਡੀ ਕਿਸੇ ਨਾਲ ਕੋਈ ਟੇਲ ਨਹੀਂ ਅੱਗੇ ਤੋਂ ਵੀ ਜਿਹੜੇ ਆਹ ਇਲੈਗਲ ਕੰਸਟਰਕਸ਼ਨਾਂ ਕਰਨ ਵਾਲੇ ਨੇ ਅਸੀਂ ਇਹ ਚੀਜ਼ ਨੂੰ ਬਿਲਕੁਲ ਮੈਂ ਬਰਦਾਸ਼ਤ ਨਹੀਂ ਕਰਨਾ ਜਿੱਥੇ ਪਬਲਿਕ ਦਾ ਨੁਕਸਾਨ ਹੋ ਰਿਹਾ ਹੋਵੇ ਸੜਕਾਂ ਭੀੜੀਆਂ ਹੋ ਰਹੀਆਂ ਹੋਣ ਤੇ ਮਗਰ ਉਹ ਲੌਂਗ ਟਰਮ ਜਿਹੜਾ ਹੁੰਦਾ ਉਹ ਇੱਕ ਪੂਰੇ ਦਾ ਪੂਰਾ ਸ਼ਹਿਰ ਦੀ ਜਿਹੜੀ ਮੈਪਿੰਗ ਆ ਉਹ ਖਰਾਬ ਹੋ ਜਾਂਦੀ ਹੈ ਸੋ ਇਹਦੇ ਤੇ ਜੀਸੀਬੀ ਦਾ ਕੰਮ ਸ਼ੁਰੂ ਕਰੋ ਫੇਰ ਹੀ ਇਹ ਹਟਣਗੇ ਬਾਕੀ ਦੋ ਬਿਲਡਿੰਗਾਂ ਵੀ ਸਾਫ਼ ਕਰ ਦਿਓ ਬਿਲਕੁਲ ਸ਼ੁਰੂ ਕਰੋ ਜੀ ਕੰਮ ਜ਼ਮੀਨ ਦੀ ਰੀਸਟੀ ਕਰਾ ਕੇ ਚਾਰ ਪੰਜ ਮਟਰੀ ਸ਼ੋਰੂਮ ਬਣਾ ਰਹੇ ਆ ਜੀ ਉੱਪਰ ਬਿਜਲੀ ਦੀਆਂ ਤਾਰਾਂ ਨੇ ਕਿੱਥੇ ਕੀ ਕੀ ਨੁਕਸਾਨ ਕਰਦੇ ਆ ਕਿੰਨੀਆਂ ਇਹ ਵਾਇਲੇਸ਼ਨ ਕਰ ਰਹੇ ਆ ਚੀਜ਼ਾਂ ਦੀ ਇੰਨੀ ਬਿਜਲੀ ਤਾਰਾਂ ਥੱਲੇ ਤਾਂ ਕੁਝ ਵੀ ਨਹੀਂ ਬਣਾ ਸਕਦੇ ਆ ਬਾਪੂ ਜੀ ਕਿੱਥੇ ਕਹਿ ਰਹੇ ਨੇ ਪੜਨ ਲਿਆ ਬਾ ਸਾਡੀ ਉਹ ਚੱਕਰ ਨਾਲੇ ਆ ਜੀ ਹਰ ਕੋਲ ਤੋਂ ਪਹਿਲਾਂ ਹੀ ਆ ਜੀ ਬਾਪੂ ਜੀ ਬਾਪੂ ਜੀ ਅੱਜ ਅਸੀਂ ਟੈਨ ਲੁਕੇਸ਼ਨਾਂ ਤੇ ਕਾਰਵਾਈ ਪਾ ਰਹੇ ਹਾਂ। ਕੱਲ ਇਹ ਨਹੀਂ ਜੇੜੇ ਹੀ ਮਰਉਣਾ ਮੈਡੀ। ਦੋ ਦਿਨਾਂ ਬਾਅਦ ਉੱਥੇ ਪਾ ਦਾਂਗੇ। ਜਿੱਥੇ ਕੰਸਟ੍ਰਕਸ਼ਨ ਚੱਲ ਰਹੀ ਹੈ, ਕੁਝ ਹੋਇਆ ਨਹੀਂ। ਉਹ ਜਗ੍ਹਾ ਨੂੰ ਅਸੀਂ ਕਰ ਸਕਦੇ ਹਾਂ। ਹੁਣ ਖਰੜ ਗੈਰ ਕਾਨੂੰਨੀ ਕਲੋਨੀਆਂ ਨਾ ਭਰਿਆ ਹੁਣ ਉੱਥੇ ਲੋਕ ਰਹਿਣ ਲੱਗੇ। ਸੋ ਜਿਹੜੀ ਕੰਸਟ੍ਰਕਸ਼ਨ ਹੋ ਰਹੀ ਹੈ ਉਹਨੂੰ ਆਪਾਂ ਕੰਟਰੋਲ ਚ ਕਰ ਸਕਦੇ ਹਾਂ। ਆਪਾਂ ਅਗਲੀ ਕਿਹੜੀ ਹੈ? ਹੈ? ਇਸੀ ਰੋਡ ਤੇ। ਇੱਥੇ ਇਹ ਨਹੀਂ ਨਕਸ਼ਾ ਪਾਸ ਕਰੇ ਬਿਨਾਂ ਹੀ ਸਾਰੀ ਕੰਸਟਰਕਸ਼ਨ ਕਰ ਲੈ। ਇਹ ਜਮੀਨ ਸੜਕ ਤੇ ਬਣਾਈ ਜਾਂਦੇ। ਹਾਂਜੀ ਇਹ ਨਾਲ ਦਾ ਵੀ ਉਹ ਜਿਹੜਾ ਇਹਦਾ ਨਿਕਲਦਾ ਨਾਲ ਰਿਕਾਟ ਘੱਟ ਕੇ ਬਣਾਈ ਇਹ ਸਾਰੇ ਇਕੱਠੇ ਆ। ਆ ਤਾਂ ਇਕੱਠੇ ਹੀ ਸਾਰੇ। ਨਹੀਂ ਆ ਆ ਕਿਵੇਂ ਆ ਕਿਵੇਂ ਬਣਾਏ ਹੋ? ਆ ਪੁਰਾਣੇ ਇਹ ਤਾਂ ਇਹ ਤਾਂ ਬੜੇ ਪੁਰਾਣੇ ਬਣੇ ਹੋ। ਇਹ ਤਾਂ ਬਹੁਤ ਪੁਰਾਣੇ ਇਹ ਤਾਂ ਵੀ 30-40 ਪੁਰਾਣੇ ਬਣੇ ਹੋ। ਠੀਕ ਹੈ ਇਹ ਪਿੱਛੇ ਨਹੀਂ ਇਹ ਨਵੇਂ ਨਵੇਂ ਉਹ ਕੱਢ ਕਿਉਂ ਲਈਆਂ ਰੋਕਿਆ ਕਿਉਂ ਨਹੀਂ ਇਹਨਾਂ ਨੂੰ? ਕੋਈ ਨੋਟਿਸ ਦਿੱਤੇ ਇਹਨਾਂ ਨੂੰ ਆਪਣੇ ਵਕੀਲ ਦੇ। ਨਹੀਂ ਨੋਟਿਸ ਹੋਰੇ ਦਿੱਤੇ। ਸਾਫ਼ ਕਰ ਰਹੇ। ਵੀ ਇਹ ਤਰਪਾਲ ਪਾ ਕੇ ਇਹ ਇਹਨੂੰ ਕਵਰ ਕਰ ਲੈਣੇ ਮਸਾਲੀ ਬਾਈ ਦੇ ਸ਼ਨਾਉਣਾ ਬਾਈ ਦੇ ਸ਼ਨਾਉਣਾ ਕੇ 33 ਫੁੱਟ 80 ਨਹੀਂ ਇਹਨਾਂ ਦੇ ਤਰਪਾਲ ਇਹ ਕੀ ਕੀਤਾ ਇੱਥੇ ਇਹਨਾਂ ਦਾ ਕੀ ਪ੍ਰੋਬਲਮ ਹੈ ਇੱਥੇ ਦੱਖਣੀ ਬਾਸ ਹੋ ਜਾਂਦਾ ਨਾ 33 ਫੁੱਟ 80 ਉਸੇ ਰੋਡ ਦਾ ਤੇ ਆਹ ਕਿਵੇਂ ਕੀਤਾ ਹੋਇਆ ਉਹ ਪੁਰਾਣਾ ਬਣਾਉਂ ਤੋਂ ਚਾਰ ਤੋਂ ਪਹਿਲਾਂ ਬਣਿਆ ਹੋਣਾ ਇਹਨਾਂ ਦਾ ਇਹ ਕੀ ਹਾਲ ਹੈ ਜੀ ਇਹ ਪਹਿੰਜੀ ਕੀ ਕੀਤਾ ਹੋਇਆ ਹਾ ਇਹ ਨਕਸ਼ਾ ਪਾਉਂਦਾ ਜੀ ਨਕਸ਼ਾ ਪਾਸ ਹੈ ਯੋਸਾ ਨਕਸ਼ਾ ਪਾਸ ਨਹੀਂ ਹੈ ਕਿਥੇ ਹੈ ਨਕਸ਼ੇ 'ਤੇ ਉਹ ਤਾਂ ਹੈ ਨਹੀਂ ਨਕਸ਼ਾ ਪਾਸ ਹੈ ਇਹ ਤਾਂ 2002 ਦਾ ਨਕਸ਼ਾ ਪਾਸ ਹੈ ਐਨੀ ਪਾਸੇ ਕਿ ਮੈਂ ਨਹੀਂ ਦਿਖਾ ਸਕਦੇ ਮੈਚੁਲੀ ਮੇਰੇ ਕੋਲ ਸਬਤ ਹੋਣੀ ਚਾਬਤ ਤਾਂ ਆਈਆਂ ਮੈਂ ਤਾਂ ਦੇਖ ਕੇ ਬਾਹਰ ਆ ਗਈ ਬਹੁਤ ਟਾਈਮ ਦਾ ਨਕਸ਼ਾ ਪਾਦੀ ਹੈ ਭੈਣ ਜੀ 2002 ਦਾ ਬਹੁਤ ਪੁਰਾਣਾ ਹੋ ਗਿਆ 2 ਸਾਲ ਤੋਂ ਬਥੇਰੇ ਨਹੀਂ ਹੁੰਦਾ ਨਾ ਤੁਹਾਨੂੰ ਮੰਡੇ ਸਰ ਦਿਖਾ ਦਾਂਗੀ ਮੰਡੇ ਸਾਰਾ ਕੁਝ ਆਪਣਾ ਤੁਹਾਡੇ ਨਾਲ ਕੋਈ ਗੁੱਸਾ ਨਹੀਂ ਹੈ ਪਰ ਗੱਲ ਇਹ ਆ ਵੀ ਜਿਵੇਂ ਹੋਣਾ ਤੁਸੀਂ ਉਹ ਸਾਰੀ ਕਰ ਲਈ ਹੈਣਾ ਇਹ ਸੜਕ ਦੇ ਬਿਲਕੁਲ ਉੱਪਰ ਹੈ ਤੇ ਇਹ ਇਹ ਇਲੀਗਲ ਹੈ ਨਕਸ਼ਾ ਇੱਥੇ ਪਾਸ ਪੈਂਦੀ ਹੋਈ ਨਹੀਂ ਸਕਦਾ ਹੁਣ ਆਪ ਆਏ ਇਹਨੂੰ ਪਿੱਛੇ ਕਰ ਲੋ ਹਾਂਜੀ 6 ਫੁੱਟ ਦਾ ਹੀ ਰੌਲਾ ਨਾ ਹਾਂਜੀ 5 ਫੁੱਟ ਦਾ 5 ਫੁੱਟ 5 ਫੁੱਟ ਬਹੁਤ ਹੁੰਦਾ ਚਲੋ ਕੋਈ ਗੱਲ ਨਹੀਂ ਮੈਮ ਕਰ ਲਓ ਅਸੀਂ ਇੱਕ ਕਰ ਲਿਆ ਸੀ ਵਿੱਚੇ ਦੋ ਆ ਸੀ ਕਰ ਰਹੇ ਹਾਂ ਹਾਂ ਦੋ ਪਿੱਲਰ ਹੈ ਨਾ ਇੱਕ ਪਿੱਛੇ ਦੀ ਗ੍ਰੇਟਿੰਗ ਮੈਂਟਸ ਆਉਂਦੇ ਹਾਂ ਦੋ ਅਸੀਂ ਕਰ ਰਹੇ ਹਾਂ ਕਿਉਂਕਿ ਜੇ ਇਹਨੂੰ ਛੱਡਾਂਗੇ ਬਾਕੀ ਸਾਰਾ ਸਾਫ਼ ਕਰ ਰਹੇ ਹਾਂ ਅਸੀਂ ਹਾਂਜੀ ਹਾਂਜੀ ਸਾਰੇ ਬੋਲਦੇ ਆ ਠੀਕ ਹੈ ਨਾ ਕੋਈ ਗੱਲ ਨਹੀਂ ਠੀਕ ਹੈ ਇਹਨੂੰ ਆਪਣੀ ਜਗ੍ਹਾ ਸੇ ਹੀ ਅਸੀਂ ਕਰ ਲਾਗੇ ਕਰ ਲਓ ਇਹਨੂੰ ਪਿੱਛੇ